ਰੇਤੇ ਦੀ ਪ੍ਰੋਬਲਮ ਹੈ
ਰੇਤੇ ਦੀ ਨਹੀਂ ਹੈਗੀ ਬਾਈ, ਪਾਣੀ ਦਾ ਐਂ ਲੱਗਦਾ ਯਾਰ ਜਿਵੇਂ ਵੀ ਪਾਣੀ ਉੱਪਰਲਾ ਮਿਕਸ ਹੋ ਰਿਹਾ ਫਿਰ, ਜਿਵੇਂ ਪਾਣੀ ਬਦਲ ਗਿਆ, ਜਾਣੀ ਕਹਿਣ ਦਾ ਮਤਲਬ ਫਸਲ ਫੁਸਲ 'ਚ ਕਟੌਤੀ ਪੈ ਗਈ ਇਹਦੀ।
ਵੀ ਉੱਪਰਲਾ ਮਿਕਸ ਹੋ ਰਿਹਾ। ਅੱਛਾ,
ਇੱਥੇ ਜੇ ਜਦੋਂ ਸੌ ਕੁ ਫੁੱਟ ਤੋਂ ਜਾ ਕੇ ਧਿਆਨ ਨਾਲ ਦੇਖੀ।
ਮੈਂ ਚੈੱਕ ਕਰ ਲਵਾਂ। ਤੇ ਬੜੋਲੀ ਹੈ ਖਿਸਕ ਰਹੀ ਹੈ ਬਈ।
ਖਿਸਕ ਰਹੀ ਇਹ।
ਹੂੰ,
ਕਿੰਨੀ ਹੈ?
ਹੋ ਗਈ ਜੀ।
ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ ਦੀ ਖਿਸਕੀ ਹੈ।
ਇੱਕ ਸੌ ਗਿਆਰਾਂ ਹੋ ਗਈ। ਠੀਕ ਹੈ ਜੀ।
ਕਿੰਨੀ ਕੁ ਖਿਸਕੀ ਹੋਈ ਇਹ?
ਹੈਗੀ ਹੈ ਅੱਧੇ ਗਿੱਠ ਗੁੱਠ ਵਾਂਗੂ, ਗਿੱਠ ਤਾਂ ਹੈਗੀ ਹੈ ਪੱਕਾ।
ਹੋਣੀ ਜੀ ਫੁੱਟ ਦੇ ਏੜ ਗੇੜ ਹੋਣੀ। ਠੀਕ ਹੈ, ਦੋ ਕਿੱਲੇ ਖਿਸਕ ਰਹੀ।
ਫਿਰ ਇੱਥੇ ਜ਼ੋਰ ਲਾਉਣਾ, ਜੋੜ ਲੱਗੂਗਾ ਫਿਰ, ਉਹ ਸਿੱਧੀ ਖੜੀ ਹੈ ਨਾ।
ਹੂੰ, ਨਹੀਂ ਫਿਰ ਉੱਪਰ ਕੋਈ ਦਿੱਕਤ ਵੀ ਨਹੀਂ ਹੈਗੀ, ਚੱਲੀ ਵੀ ਜਾਏਗੀ ਇਹਦੇ।
ਹਾਂ, ਹੈ ਸਿੱਧੀ।
ਅੱਛਾ, ਚੱਲਣੀ ਜਾਊਗੀ।
ਹੂੰ,
ਪਾਣੀ 'ਚ ਨਹੀਂ ਹੈਗੀ ਨਾ, ਜੇ ਪਾਣੀ 'ਚ ਹੁੰਦਾ ਫਿਰ ਤਾਂ ਹੁੰਦਾ ਮਿਕਸ।
ਬਾਹਰ ਹੈ ਨਾ ਤੂੰ।
ਅੱਛਾ,
ਹੂੰ, ਛਿਪਕੀ ਫਿਰ ਵਿੱਚ।
ਇਹ ਤਾਂ ਚੜ ਜੂਗੀ, ਇਹਦਾ ਤਾਂ ਇਹ ਤਾਂ ਨਹੀਂ ਡੁੱਬਦੀ ਸਾਲੀ।
ਇੱਕ ਸੌ ਛੱਬੀ ਆਪਣਾ ਪਾਣੀ ਆ ਗਿਆ ਜੀ।
ਅੱਛਾ,
ਬੱਚੇ ਫਿਰਦੇ ਨੇ ਤੈਰਦੇ।
ਇਹ ਤਾਂ ਠੀਕ ਹੈ ਜੋੜ।
ਹੂੰ, ਸਹੀ ਹੈ ਤਾਂ।
ਜੀ ਸਹੀ ਹੈ। ਇਹ ਹੋ ਜੈਨ
ਆ ਜਿਹੜਾ
ਅੱਛਾ, ਉਸੇ
ਇਹ
ਖਿਸਕੀ ਹੈ।
ਵਾਲਾ ਚ ਥੱਲੇ ਚਿ ਚਿਪਿਆ ਪਿਆ, ਮੋਟਰ ਮਾਟਰ ਨਾਲ ਚਿਪ ਗਿਆ ਨਾ।
ਉੱਪਰਲੇ ਵਾਲਾ ਇਹ ਆਪਣਾ ਡਿੱਗਿਆ ਹੋਇਆ।
ਕਿੰਨੇ ਫੁੱਟ ਤੇ ਇਹ ਮੋਟਰ? ਇੱਕ ਸੌ ਸੱਠ ਤੇ ਚੱਲਦੀ ਹੈ।
ਇੱਕ ਸੌ ਬਾਹਠ ਤੇ ਹੈ।
ਬਸ ਫਿਰ ਉਹੀ ਮੋਟਰ ਨਾਲ ਚੱਲਿਆ ਹੈ।
ਹੂੰ।
ਥੱਲੇ ਤਾਂ ਸਹੀ ਲੱਗਦਾ ਨਾ, ਬਸ ਉਹੀ ਪਾਣੀ ਆਉਂਦਾ ਹੋਊਗਾ। ਉਹ ਵੀ ਪੰਦਰਾਂ ਕੁ ਫੁੱਟ ਦੀ ਫਰਕ ਕਰਨਾ ਪਹਿਲਾਂ ਪਹਿਲਾਂ ਰਲ ਗਿਆ ਹੋਊਗਾ ਨਾ, ਜਾਂ ਚੌਥਾ ਫੁੱਟ ਉੱਤੇ ਹੋਊਗਾ।
ਪਾਣੀ ਉੱਤੇ ਫਿਰ ਹੈ ਹੀ ਨਹੀਂ।
ਇੱਕ ਸੌ ਇੱਕ ਸੌ ਬਾਰਾਂ ਫੁੱਟ ਤੇ ਇਹ।
ਇੱਕ ਸੌ ਗਿਆਰਾਂ ਗਿਆਰਾਂ।
ਹਾਂ, ਇੱਕ ਸੌ ਬਾਰਾਂ, ਇੱਕ ਸੌ ਛੱਬੀ ਹੈ ਪਾਣੀ।
ਇਹ ਤਾਂ ਫਿਰ ਇੱਕ ਸੀਜ਼ਨ 'ਚ ਟੁੱਟ ਗਿਆ ਹੋਊ ਇੰਨਾ ਕੁ ਤਾਂ।
ਹੂੰ।
ਹੂੰ। ਬਾਕੀ ਟੇਢੀ ਜੁਰੀ ਹੈ।
ਟੇਢੀ ਤੇ ਨਹੀਂ ਹੈਗੀ, ਜੈਨ ਹੈ ਬਸ।
ਮੈਂ ਜੈਨ ਇਕੱਲਾ ਤਾਂ
ਤਾਂ ਹੀ ਫਿਰ ਹੁਣ ਇਹ ਰੇਤਾ ਵੀ ਛੱਡ ਗਿਆ, ਪਿਛਲੇ ਪਿਛਲੇ ਸੀਜ਼ਨ ਦਾ ਛੱਡ ਗਿਆ, ਪਹਿਲਾਂ ਤਾਂ ਚੱਕੀ ਜਾਂਦੀ ਕਰ।
ਪਹਿਲਾਂ ਦਿੱਤਾ ਸੀ ਮੈਂ ਚੁੱਕ ਗਿਆ।
ਬਸ ਉਹ ਸਿੱਧਾ ਚੱਕਦਾ ਸੀ ਫਿਰ, ਰੇਤਾ ਵੀ ਉਸ ਚ ਆਉਂਦਾ ਸੀ, ਪਾਣੀ ਵੀ।
ਫਿਰ ਉਹਦੇ ਚ ਪੈਂਚਰ, ਉਹਦੇ 'ਚ ਤਾਂ ਕੋਈ ਲੋੜ ਨਹੀਂ ਫਿਰ ਪੈਂਚਰ।
ਹੁਣ ਤਾਂ ਸੁੱਕੂਗਾ, ਹੁਣ ਥੱਲੇ ਜਾਊਗਾ, ਚੌਥੇ ਤਾਂ ਆਉਂਦਾ ਨਹੀਂ ਹੈਗਾ।
ਉਹ 'ਚ ਲੋੜ ਨਹੀਂ ਹੈਗੀ। ਜਦੋਂ ਦੇਖ ਪੈਂਪ ਥੱਲੇ ਖਿਸਕ ਗਿਆ ਬਾਈ, ਜਦੋਂ ਬੜੋਲੀ ਥੱਲੇ ਖਿਸਕ ਗਈ, ਫਿਰ ਤੇ ਕੋਈ ਇਲਾਜ ਨਹੀਂ, ਨਹੀਂ ਕੁਛ ਹੁੰਦਾ ਨਹੀਂ।
ਹੂੰ।
ਜੇ ਬੋਰੇ ਆਪਣਾ ਸਾਰਾ ਥੱਲੇ ਖਿਸਕ ਗਿਆ, ਉਹ ਪਰ ਪੈਂਚਰ ਹੇਠ ਕੰਮ ਵੀ ਨਹੀਂ ਕਰਦਾ ਹੈਗਾ, ਕਿ ਜੇ ਬੜੋਲੀ ਥੱਲੇ ਖਿਸਕ ਗਈ ਜਦੋਂ।
ਹਾਂ। ਹੂੰ। ਰੋਲੀ ਤਾਂ ਹੁਣ ਸੁੱਕੇ 'ਚ ਕੀ ਖਿਸਕੂਗੀ?
ਹੂੰ ਹੂੰ
ਹਾਂ, ਹੇਠਲਾ ਬੋਰ,
ਸੁੱਕੇ 'ਚ ਤਾਂ ਖਿਸਣ ਖਿਸਕਣ ਦੇ ਆਸਾਰ ਵੀ ਨਹੀਂ।
ਹਾਂ,
ਹੇਠਲੀ ਬੋਰ ਖਿਸਕਿਆ ਨਾ ਪਹਿਲਾਂ ਵੀ,
ਜਿਹੜਾ ਖਿਸਕਿਆ ਸਾਰੀ ਹੈ ਥੱਲੜਾ, ਤਾਂ ਇਹ ਆ ਗਈਆਂ ਨੇ ਉਹ ਵੀ ਥੱਲੇ।
ਸਾਰਾ ਹੇਠ ਹੀ ਖਿਸਕਿਆ ਨਾ।
ਫਿਰ ਇਹ ਤਾਂ ਉਹਦੀ ਖਿਸਕਿਆ ਹੋਊ ਲਾਉਣ ਵੇਲੇ।
ਹਾਂ ਬਸ, ਹਾਂ, ਕੋਈ ਪਤਾ ਨਹੀਂ ਕਦੋਂ ਰਿਸਕਿਆ ਇਹਦੋਂ।
ਫਿਰ ਨਹੀਂ ਬੋਰ ਤਾਂ ਰੇਤਾ ਤਾਂ ਉਹਦੀ ਚੱਕਣ ਲੱਗ ਗਿਆ ਸੀ ਨਾ ਇਹ।
ਹਾਂ,
ਹੂੰ,
ਜਾਂ ਤਾਂ ਇਹ ਭੜੂਲੀ ਪਾਉਣ ਵੇਲੇ ਸਾਲੀ ਉੱਤੀ ਨਾ ਰਹਿ ਗਈ ਹੋਵੇ।
ਸਹੀ ਆ
ਇਹ ਵੀ ਹੋ ਸਕਦਾ।
ਦੇਖੀ ਕਿਵੇਂ ਆਇਆ ਰੇ ਰੇਤਾ।
ਜੈਨ ਹੈ ਇਕੱਲਾ।
ਹੂੰ, ਥੋੜਾ ਉਰਾ ਹੀ ਫਰਕ ਹੈ ਨੇੜੇ ਦਾ। ਇੱਕ ਸੌ ਇਕਤਾਲੀ, ਇੱਕ ਸੌ ਇਕਤਾਲੀ ਹੈ,
ਹਾਂ, ਉੱਧਰ ਹੈ। ਇੱਕ ਸੌ ਇਕਤਾਲੀ।
ਆ ਦੋ ਸੌ ਇਕਤਾਲੀ।
ਉਰੇ ਕਿੰਨਾ ਕੁ ਫਰਕ ਸੀਗਾ ਕੋਈ?
ਨਾ ਤਾਂ ਹੁਣ ਨੋਰਮਲ ਹੀ ਦੀਆਂ ਚੱਲ ਪਊ, ਕੋਈ ਦਿੱਕਤ ਨਹੀਂ।
ਨਹੀਂ, ਉਹ ਤਾਂ ਨੋਰਮਲ ਜਿਹਾ ਹੈ।
ਜੇ ਮੋਟਰ ਮੋਟਰ ਪਾਣ ਪੂਣ ਵਾਸਤੇ ਕਰ ਜਾਂਦੇ ਦਿੱਕਤ, ਮੋਟਰ ਉੱਪਰ ਚੱਲੂਗੀ।
ਉਹ ਮਤਲਬ ਲੀਕ ਤਾਂ ਨਹੀਂ ਹੈਗਾ ਪਾਣੀ ਉੱਥੋਂ ਦੀ?
ਨਾ ਨਾ ਨਾ, ਲੀਕ ਨਹੀਂ ਹੈਗਾ।
ਨਾ ਨਾ, ਇਹ ਆ ਗਿਆ ਜੀ ਆਪਣਾ ਪੂਰਾ ਦੋ ਸੌ ਸਤਵੰਜਾ ਆਪਣਾ ਮਾਲ ਹੋ ਗਿਆ
ਹਾਂ।
ਅੱਗੇ ਸੱਠ ਆ
ਤੇ ਇਹ ਆਪਣਾ ਆ ਗਿਆ ਸੱਲ।
ਛੇ ਸਾਲ ਆ ਗਿਆ ਥੱਲੇ।
ਇਹਦੇ ਇੰਨੇ ਕੁ ਮੈਂ ਕਹਿੰਦਾ ਪਾਣੀ ਪੂਰਾ ਕਰੀ।
ਸਹੀ ਹੈ। ਕਿੱਥੇ ਤੱਕ ਕਰਨਾ?
ਤਰੇਹਠ ਅਠਵੰਜਾ ਤਰੇਹਠ ਸੌ।
ਦੋ ਸੌ ਤਰੇਹਠ।
ਸੱਲ 'ਚ ਵੀ ਕੁਛ ਉਹ ਤਾਂ ਨਹੀਂ ਹੈਗਾ, ਹੈ ਨਾ?